ਪਰ ਪਿੱਛੇ ਜਿਹੜੀਆਂ ਪਾਰਟੀਆਂ ਰਹੀਆਂ ਨੇ ਇੱਥੇ, ਉਹਨਾਂ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦਾ ਸੱਭਿਆਚਾਰ ਹੈ ਨਾ, ਉਹਨੂੰ ਸਭ ਤੋਂ ਵੱਡੀ ਢਾਲ ਲਾਈ ਹੈ। ਹਿੰਦੂ, ਮੁਸਲਮ, ਖੱਤਰੀ, ਊਚ ਨੀਚ।
ਕੁਐਸਚਨ ਮਾਰਕ ਹਾਲੇ ਵੀ ਹੈ ਕਿ ਬਈ ਉਦੋਂ ਟਿਕਟ ਨਹੀਂ ਮਿਲੀ, ਜਿਸ ਕਾਰਨ ਪਾਰਟੀ ਨੂੰ ਇਹਨਾਂ ਨੇ ਛੱਡਿਆ, ਹੁਣ ਟਿਕਟ ਦੇ ਲਾਲਚ ਦੇ ਵਿੱਚ ਇਹ ਦੂਸਰੀ ਪਾਰਟੀ।
ਮੈਂ ਨਹੀਂ ਆਮ ਆਦਮੀ ਪਾਰਟੀ ਛੱਡੀ, ਆਮ ਆਦਮੀ ਪਾਰਟੀ ਨੇ ਮੈਨੂੰ ਛੱਡਿਆ। ਪਾਰਟੀ ਦੇ ਵਿੱਚ ਲੋਕਤੰਤਰ ਨਹੀਂ ਹੈਗਾ, ਉਹਦੀ ਫੇਵਰ 'ਚ ਪ੍ਰੋਟੈਸਟ। ਇਹਦਾ ਮਤਲਬ ਤੁਸੀਂ ਸਿਰਫ ਰਾਜਨੀਤੀ ਗੰਦੀ ਕਰਾਣੀ ਸੀ, ਮੇਰੇ ਤੋਂ ਹੋਰ ਕੁਝ ਨਹੀਂ ਕਰਾਉਣਾ ਸੀਗਾ।
ਉਸ ਨੂੰ ਹੁਣ ਦਰਕਿਨਾਰ ਕਰ ਤੁਹਾਨੂੰ ਕਾਂਗਰਸ ਕਿਉਂ ਜੁਆਇਨ ਕਰਨੀ ਪਈ?
ਇਹ ਧਰਮ ਨੂੰ, ਧਰਮ ਦੀ ਆੜ ਦੇ ਵਿੱਚ ਜਿਹੜੀ ਆਪਣੀ ਰਾਜਨੀਤਿਕ ਦੀ ਚਮਕ ਨੂੰ ਚਮਕਾਉਣਾ ਚਾਹੁੰਦੇ ਹੋ, ਉਹ ਮੈਨੂੰ ਪਸੰਦ ਨਹੀਂ ਹੈ। ਨਾ ਅੱਗੇ ਕਦੇ ਸੀਗਾ, ਨਾ ਹੁਣ ਹੈ। ਆਰਗੇਨਾਈਜ਼ਡ ਵੇ ਦੇ ਨਾਲ ਫੰਡਸ ਆਉਂਦੇ ਨੇ, ਫੰਡ ਪ੍ਰੋਕਿਉਰ ਹੁੰਦੇ ਨੇ ਦੇਸ਼ ਦੇ ਅਦਾਰਿਆਂ ਦੇ ਵਿੱਚ, ਮਿਨਿਸਟਰੀਆਂ 'ਚ, ਉਹ ਫਿਰ ਫੰਡ ਇਮਾਨਦਾਰੀ ਨਾਲ ਲੱਗਦੇ ਨੇ। ਪੰਜਾਬ ਤੇ ਆਪਣਾ ਵਿਕਾਸ ਆਪ ਹੀ ਕਰਦਾ ਹੈ। 1947 ਤੋਂ ਪਹਿਲਾਂ ਵੀ ਤਾਂ ਪੰਜਾਬ ਹੀ ਸੀਗਾ ਨਾ। 1950 'ਚ ਸੰਵਿਧਾਨ ਲਾਗੂ ਹੋਇਆ, ਫਿਰ ਆਰਗੇਨਾਈਜ਼ ਤਰੀਕਾ ਸ਼ੁਰੂ ਹੋ ਗਿਆ। ਪਰ ਪਿੱਛੇ ਜਿਹੜੀਆਂ ਪਾਰਟੀਆਂ ਰਹੀਆਂ ਨੇ ਇੱਥੇ, ਉਹਨਾਂ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦਾ ਸੱਭਿਆਚਾਰ ਹੈ ਨਾ, ਉਹਨੂੰ ਸਭ ਤੋਂ ਵੱਡੀ ਢਾਲ ਲਾਈ ਹੈ। ਹਿੰਦੂ, ਮੁਸਲਮ, ਖੱਤਰੀ, ਊਚ ਨੀਚ। ਮੈਨੂੰ ਸਮਝ ਨਹੀਂ ਆਉਂਦੀ। ਮੈਂ ਫਿਰ ਅੱਜ ਕਹਿਣਾ ਚਾਹੁੰਦਾ, ਮੈਨੂੰ ਬੜਾ ਦੁੱਖ ਹੈ ਇਸ ਚੀਜ਼ ਦਾ ਕਿ ਜਦੋਂ ਵੈਸਟ ਦੀ ਗੱਲ ਹੁੰਦੀ ਹੈ ਨਾ, ਉਦੋਂ ਕਹਿਣਗੇ ਬਸਤੀਆਤ ਏਰੀਆ, ਗਰੀਬ ਏਰੀਆ, ਭੋਲੇ ਲੋਕ ਆ, ਅਨਪੜ੍ਹ ਲੋਕ ਨੇ, ਇਹਨਾਂ ਦੀ ਸਿਹਤ ਨਹੀਂ ਠੀਕ, ਇਹਨਾਂ ਨੂੰ ਜਿੱਦਾਂ ਮਰਜ਼ੀ ਜੁਮਲਾ। ਯਾਰ, ਉਹਨਾਂ ਦਾ ਕੋਈ ਮਾਨ ਸਨਮਾਨ ਨਹੀਂ ਹੈਗਾ, ਉਹਨਾਂ ਦਾ ਕੋਈ ਵਿਵੇਕ ਨਹੀਂ, ਉਹਨਾਂ ਦੀ ਕੋਈ ਗੈਰਤ ਨਹੀਂ, ਉਹਨਾਂ ਦੇ ਪਰਿਵਾਰਾਂ 'ਚ ਕੋਈ ਉਹਨਾਂ ਦੀ ਇੱਜ਼ਤ ਨਹੀਂ ਹੈਗੀ। ਤੁਸੀਂ ਇੱਦਾਂ ਸੰਬੋਧਨ ਕਿਉਂ ਕਰਦੇ ਹੋ? ਇਹ ਚੀਜ਼ ਜਿਹੜੀ ਬੜੀ ਮੈਨੂੰ ਬੁਰੀ ਲੱਗਦੀ ਹੈ। ਇੱਥੇ ਵੀ ਉਹੀ ਲੋਕ ਵਸਦੇ ਨੇ, ਇਹ ਉੱਦਾਂ ਦੇ ਸਿਟੀਜ਼ਨ ਨੇ, ਉੱਦਾਂ ਦੀ ਵੋਟ ਵੈਲਿਊ ਰੱਖਦੇ ਨੇ ਜਿੱਦਾਂ ਦੀ ਮੋਦੀ ਸਾਹਿਬ ਦੀ ਹੈ, ਕੇਜਰੀਵਾਲ ਸਾਹਿਬ ਦੀ ਹੈ, ਡਾਕਟਰ ਮਾਲੀ ਦੀ ਹੈ। ਉਨੀ ਵੋਟ ਵੈਲਿਊ ਹੈ ਜਿਹੜੀ ਬਸਤੀਆਤ ਏਰੀਆ ਵਿੱਚ ਰਹਿਣ ਵਾਲਿਆਂ ਦੀ ਹੈ। ਤੁਸੀਂ ਉਹਨਾਂ ਨੂੰ ਸੰਬੋਧਨ ਇੰਨੇ ਦਰਕਨਾਰ, ਏਡੇ ਨੀਚ ਤਰੀਕੇ ਨਾਲ ਕਿਉਂ ਕਰਦੇ, ਗਿਰੇ ਤਰੀਕੇ ਨਾਲ ਕਿਉਂ ਕਰਦੇ? ਮੈਨੂੰ ਇਹ ਬੇਅਦਬੀ ਲੱਗਦੀ ਹੈ।
ਪਹਿਲਾਂ ਤੁਹਾਡੇ ਉੱਤੇ ਵੀ ਸਵਾਲ ਇਹ ਕਾਫੀ ਚੱਕੇ ਗਏ ਸੀਗੇ, ਜਾਂ ਫਿਰ ਹੁਣ ਤੁਸੀਂ ਜੁਆਇਨਿੰਗ ਕੀਤੀ ਹੈ, ਤੁਹਾਡੇ ਉੱਤੇ ਹੁਣ ਸਵਾਲ ਇਹ ਵੀ ਉਠਾਇਆ ਜਾਵੇਗਾ ਜਾਂ ਫਿਰ ਇੱਕ ਕੁਐਸਚਨ ਮਾਰਕ ਹਾਲੇ ਵੀ ਹੈ ਕਿ ਬਈ ਉਦੋਂ ਟਿਕਟ ਨਹੀਂ ਮਿਲੀ, ਜਿਸ ਕਾਰਨ ਪਾਰਟੀ ਨੂੰ ਇਹਨਾਂ ਨੇ ਛੱਡਿਆ, ਹੁਣ ਟਿਕਟ ਦੇ ਲਾਲਚ ਦੇ ਵਿੱਚ ਇਹ ਦੂਸਰੀ ਪਾਰਟੀ ਦੇ ਵਿੱਚ ਜਾ ਰਹੇ ਨੇ।
ਮੈਂ ਪਹਿਲਾਂ ਵਾਜ਼ਾ ਕਰਤਾ, ਦੁਬਾਰਾ ਕਰਨਾ, ਸੁਚੇਤ ਕਰ ਰਿਹਾ, ਮੈਂ ਆਮ ਆਦਮੀ ਪਾਰਟੀ ਨੂੰ ਨਹੀਂ ਛੱਡਿਆ। ਇਹ ਗੱਲ ਸੁਣ ਲੈਣ, ਆਵਾਮ ਵੀ ਸੁਣ ਲਵੇ, ਜਿਹੜੇ ਲੋਕ ਸਾਜ਼ਿਸ਼ ਕਰ ਰਹੇ ਨੇ ਮੇਰੇ ਵਿਰੋਧ ਦੇ ਵਿੱਚ, ਉਹ ਵੀ ਸੁਣ ਲੈਣ ਕਿ ਅੱਜ ਤੋਂ ਬਾਅਦ ਉਹ ਬੰਦ ਕਰ ਦੇਣ ਇਸ ਚੀਜ਼ ਨੂੰ, ਇਹ ਪ੍ਰਚਾਰ ਨੂੰ, ਇਹ ਸਾਜ਼ਿਸ਼ ਹੈ। ਮੈਂ ਨਹੀਂ ਆਮ ਆਦਮੀ ਪਾਰਟੀ ਛੱਡੀ, ਆਮ ਆਦਮੀ ਪਾਰਟੀ ਨੇ ਮੈਨੂੰ ਛੱਡਿਆ। I was terminated with the other four people, big people. ਮੈਂ ਦੁਆਬੇ ਚੋਂ ਇਕੱਲਾ ਸੀਗਾ ਕਿ ਜਿਨ੍ਹਾਂ ਨੇ ਟਿਕਟ ਦਾ ਵਿਰੋਧ ਨਹੀਂ ਕੀਤਾ ਸੀ। ਪਾਰਟੀ ਦੇ ਵਿੱਚ ਲੋਕਤੰਤਰ ਨਹੀਂ ਹੈਗਾ, ਉਹਦੀ ਫੇਵਰ 'ਚ ਪ੍ਰੋਟੈਸਟ ਇਹ ਕੌਣ ਨਹੀਂ ਕਰਦਾ? ਕਿਹੜੀ ਰਾਜਨੀਤਿਕ ਪਾਰਟੀ ਦੇ ਵਿੱਚ ਇਹ ਵਿਰੋਧ ਨਹੀਂ ਹੁੰਦਾ? ਤੇ ਕਿਆ ਸਾਰਿਆਂ ਨੂੰ ਬਾਹਰ ਕੱਢ ਦਿੱਤਾ ਜਾਂਦਾ? ਉਹ ਮੇਰੀਆਂ 8 ਸਾਲ ਦੀਆਂ ਸੇਵਾਵਾਂ, ਮੇਰਾ ਕਰੀਅਰ, ਮੇਰੀ ਸੇਵਾ, ਮੇਰੀ ਨੌਕਰੀ, ਮੇਰੀ ਪੈਨਸ਼ਨ, ਰਾਤ ਦਿਨ ਪੋਸਟਰ ਲਾਣੇ ਤੇ ਉਹ ਜਿਹੜੀਆਂ ਲੇਵੀਆਂ ਲਾਉਣੀਆਂ ਹੈਗੀਆਂ, ਗੱਡੀਆਂ ਤੋੜਨੀਆਂ, ਆਪਣੀ ਟੀਮ ਦਾ ਵੀ ਉਹਨਾਂ ਨੂੰ ਪਰਿਵਾਰਾਂ ਤੋਂ ਦੂਰ ਰੱਖ ਕੇ ਸੇਵਾ ਕਰ, ਉਹ ਕੋਈ ਮੁੱਲ ਨਹੀਂ ਰੱਖਦਾ।
ਇਹਦਾ ਮਤਲਬ ਤੁਸੀਂ ਸਿਰਫ ਰਾਜਨੀਤੀ ਗੰਦੀ ਕਰਾਣੀ ਸੀ, ਮੇਰੇ ਤੋਂ ਹੋਰ ਕੁਝ ਨਹੀਂ ਕਰਾਉਣਾ ਸੀਗਾ। ਮੈਂ ਨਹੀਂ ਆਮ ਆਦਮੀ ਪਾਰਟੀ ਨੂੰ ਛੱਡਿਆ, ਆਮ ਆਦਮੀ ਪਾਰਟੀ ਨੇ ਮੈਨੂੰ ਛੱਡਿਆ। ਇਹ ਗੱਲ ਵਾਜ਼ਿਹ ਹੈ, ਇੱਥੇ ਲੋਕ ਸੁਚੇਤ ਹੋ ਜਾਣ, ਦੁਬਾਰਾ ਗੱਲ ਨਾ ਉੱਠੇ ਤੇ ਚੰਗੀ ਗੱਲ ਹੈ।
ਪਹਿਲਾ ਸਵਾਲ ਮੇਰਾ ਦੁਬਾਰਾ ਤੁਹਾਡੇ ਤੋਂ ਹੈ ਕਿ ਆਮ ਆਦਮੀ ਪਾਰਟੀ ਦੇ ਤੁਸੀਂ ਕਾਫੀ ਵਫਾਦਾਰ ਰਹੇ, ਉਸ ਨੂੰ ਹੁਣ ਦਰਕਿਨਾਰ ਕਰ ਤੁਹਾਨੂੰ ਕਾਂਗਰਸ ਕਿਉਂ ਜੁਆਇਨ ਕਰਨੀ ਪਈ? ਇਹ ਸਵਾਲ ਲੋਕਾਂ ਲਈ ਵਾਜਬ ਕਿਉਂ ਹੈ? ਕਿਉਂਕਿ ਡਾਕਟਰ ਸ਼ਿਵਦਿਆਲ ਮਾਲੀ, ਜੋ ਕਿ ਆਮ ਆਦਮੀ ਪਾਰਟੀ ਦੇ ਲਈ ਕਾਫੀ ਲੰਬੇ ਸਮੇਂ ਤੋਂ ਵਫਾਦਾਰ ਰਹੇ, ਫਾਊਂਡਰ ਰਹੇ ਜਲੰਧਰ ਦੇ ਵਿੱਚ, ਉਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਹੁਣ ਕਾਂਗਰਸ ਦੇ ਵਿੱਚ ਕਿਉਂ ਚਲੇ ਗਏ?
ਦੇਖੋ, ਕਾਂਗਰਸ 'ਚ ਜਾਣ ਦੇ ਬੜੇ ਵੱਡੇ ਸਵਾਲ ਹੈਗੇ ਸਮਾਜ ਦੇ। ਇਸ ਵੇਲੇ ਸਮੇਂ ਦੇ ਦਰਕਿਨਾਰ ਦੇ ਵਿੱਚ ਜਿਹੜਾ ਇਹ ਜਾਤ ਪਾਤ ਧਰਮ ਦੀ ਰਾਜਨੀਤੀ ਦੇਸ਼ ਵਿੱਚ ਆ ਗਈ ਹੈ ਨਾ, ਕਿ ਧਰਮ ਦੀ ਆੜ ਦੇ ਵਿੱਚ ਐਸਟੈਬਲਿਸ਼ਮੈਂਟ ਜਿਹੜੀ ਹੈ ਲੋਕਾਂ ਨੂੰ ਵੰਡ ਰਹੀ ਹੈ। ਹਿੰਦੂ, ਮੁਸਲਿਮ, ਜੈਨ, ਸਿੱਖ, ਈਸਾਈ, ਮਾਈਨੋਰਿਟੀਜ਼, ਇਹ ਮੁੱਦੇ ਪਹਿਲਾਂ ਉੱਠਦੇ ਰਹੇ ਹੋਣਗੇ, ਜਿੰਨੇ ਪ੍ਰਖਰ ਰੂਪ ਦੇ ਵਿੱਚ, ਜਿੰਨੇ ਵੱਡੇ ਪੈਮਾਨੇ ਤੇ ਹੁਣ ਪਿਛਲੇ 10 ਸਾਲ 'ਚ ਜਾਂ 5-7 ਸਾਲ ਵਿੱਚ ਉੱਠੇ ਆ। ਇਹ ਸਮਾਜ ਜਿਹੜਾ ਧਰਮ ਨਿਰਪੇਖ ਦੇਸ਼ ਹੈ, ਕਿਸੇ ਖਾਸ ਵਰਗ, ਖਾਸ ਧਰਮ ਦਾ ਕਬਜ਼ਾ ਨਹੀਂ ਇਹਦੇ ਤੇ ਚਾਹੀਦਾ। ਬੀਜੇਪੀ ਹੋਵੇ ਚਾਹੇ ਆਮ ਆਦਮੀ ਪਾਰਟੀ ਹੋਵੇ, ਇਹ ਧਰਮ ਨੂੰ ਧਰਮ ਦੀ ਆੜ ਦੇ ਵਿੱਚ ਜਿਹੜੀ ਆਪਣੀ ਰਾਜਨੀਤਿਕ ਦੀ ਚਮਕ ਨੂੰ ਚਮਕਾਉਣਾ ਚਾਹੁੰਦੇ ਹੋ, ਉਹ ਮੈਨੂੰ ਪਸੰਦ ਨਹੀਂ ਹੈ। ਨਾ ਅੱਗੇ ਕਦੇ ਸੀਗਾ, ਨਾ ਹੁਣ ਹੈ। ਜਿਸ ਤਰ੍ਹਾਂ ਦੇ ਨਾਲ ਇਹ ਧਰਮ ਦਾ ਇੱਕ ਆਸਥਾ ਦਾ ਕੇਂਦਰ ਹੈ, ਉਹ ਤੁਹਾਡਾ ਵਿਅਕਤੀਗਤ ਵਿਚਾਰ ਹੈ। ਰਾਜਨੀਤੀ ਦੇ ਵਿੱਚ ਜੇ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਸੀ, ਉਹਦਾ ਮਤਲਬ ਮੇਰੇ ਖਿਆਲ ਨਾਲ 100% ਨੂੰ ਨਹੀਂ ਪਤਾ। ਉਹ ਕਹਿੰਦੇ ਲੜਾਕੂ ਬਣਨਾ ਚਾਹੀਦਾ। ਮੀਰੀ ਪੀਰੀ ਸੀ, ਦੋ ਸ਼ਬਦਾਂ ਦਾ ਅਰਥ ਹੈ ਅਧਿਆਤਮ ਨੂੰ ਗ੍ਰਹਿਣ ਕਰਨਾ ਤੇ ਆਪਣੇ ਜਿਹੜੇ ਮਟੀਰੀਅਲਿਸਟਿਕ ਭੌਤਿਕ ਚੀਜ਼ਾਂ ਜ਼ਿੰਦਗੀ ਜੀਣ ਵਾਸਤੇ ਉਹਨਾਂ ਨੂੰ ਹਾਸਲ ਕਰਨਾ ਤੇ ਆਪਣੇ ਸਵਾਭਿਮਾਨ ਦੀ ਰੱਖਿਆ ਕਰਨਾ। ਮੀਰੀ ਪੀਰੀ ਦਾ ਮਤਲਬ ਇਹ ਹੈ। ਲੋਕਾਂ ਨੇ ਉਹਨੂੰ ਕੀ ਇੰਟਰਪ੍ਰੇਟ ਕੀਤਾ ਗਲਤ। ਇਹ ਜਿਹੜੇ ਆਵਾਮ ਲੀਡਰ ਕਰਦੇ ਆ, ਗਲਤ ਭੜਕਾਉਂਦੇ ਆ ਸਮਾਜ ਦੇ ਵਿੱਚ ਇਹ ਕਿ ਵੰਡੀ ਪਈ ਰਵੇ, ਉਹਨਾਂ ਦੀ ਰਾਜਨੀਤੀ ਚਮਕਦੀ ਰਵੇ। ਇਹ ਚੀਜ਼ਾਂ ਕਾਂਗਰਸ ਵਿੱਚ ਮੈਂ ਨਹੀਂ ਦੇਖੀਆਂ। ਜਾਂ ਇੱਕ ਤਰੁੱਟੀਆਂ ਹਰ ਪਾਰਟੀ 'ਚ ਹੋ ਸਕਦੀਆਂ, ਪਰ ਕਾਂਗਰਸ ਕੰਪੈਰੀਟਿਵਲੀ ਮੋਰ ਸੈਕੂਲਰ ਰਾਜਨੀਤਿਕ ਪਾਰਟੀ, ਜ਼ਿਆਦਾ ਧਰਮ ਨਿਰਪੇਖ ਹੈ, ਜ਼ਿਆਦਾ ਖਾਸ ਕਰਕੇ ਦਲਿਤ ਸਮਾਜ, ਓਪਰੈਸਡ ਵਰਗ ਜਿਹੜਾ ਹੈਗਾ ਸਮਾਜ ਦਾ ਬਹੁਤ ਵੱਡਾ ਵਿਰਾਟ ਵਰਗ ਹੈ ਇਸ ਦੇਸ਼ ਦੇ ਵਿੱਚ, ਉਹਨਾਂ ਦੇ ਪ੍ਰਤੀ ਇਹਨਾਂ ਦੀਆਂ ਜਿਹੜੀਆਂ ਸੇਵਾਵਾਂ ਪਿਛਲੇ ਆਜ਼ਾਦੀ ਤੋਂ ਬਾਅਦ ਔਰ ਆਜ਼ਾਦੀ ਤੋਂ ਪਹਿਲਾਂ ਵੀ ਰਹੀਆਂ ਨੇ, ਉਹ ਸਾਰੀਆਂ ਨੂੰ ਮੁੱਖ ਰੱਖ ਕੇ ਮੈਂ ਇਹ ਫੈਸਲਾ ਲਿਆ ਹੈ ਔਰ ਮੈਨੂੰ ਲੱਗਦਾ ਹੈ ਮੇਰੀ ਰਾਜਨੀਤਿਕ ਯਾਤਰਾ ਜਿਹੜੀ ਬੜੀ ਸੁਖਦ ਰਹੂਗੀ।
ਠੀਕ, ਸ਼ੁਕਰੀਆ। ਤਾਂ ਬਿਲਕੁਲ ਡਾਕਟਰ ਸ਼ਿਵਦਿਆਲ ਮਾਲੀ ਨੇ, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਲੰਬਾ ਸਮਾਂ ਇਹਨਾਂ ਨੇ ਬਤੀਤ ਕੀਤਾ। ਜਲੰਧਰ ਤੋਂ ਇਹ ਫਾਊਂਡਰ ਰਹੇ, ਆਮ ਆਦਮੀ ਪਾਰਟੀ ਨੂੰ ਜਲੰਧਰ ਦੇ ਵਿੱਚ ਐਸਟੈਬਲਿਸ਼ ਕੀਤਾ, ਪਰ ਆਮ ਆਦਮੀ ਪਾਰਟੀ ਨੂੰ ਛੱਡ ਹੁਣ ਇਹ ਕਾਂਗਰਸ ਦੇ ਨਾਲ ਆਪਣਾ ਨਵਾਂ ਸਫ਼ਰ ਜਿਹੜਾ ਹੈ ਉਹ ਸ਼ੁਰੂ ਕੀਤਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।